ਗੀਤਕਾਰ ਭੱਟੀ ਭੜੀ ਵਾਲੇ ਲੜਨਗੇ ਲੋਕ ਸਭਾ ਚੋਣ। ਉਹਨਾਂ ਦਾ ਕਹਿਣਾ ਕਿ ਇਲਾਕੇ ਦੇ ਲੋਕਾਂ ਦੀ ਅਤੇ ਸਮਾਜ ਸੇਵੀ ਸੰਸਥਾਵਾਂ।
ਆਪਣੇ ਹਲਕੇ ਤੋਂ ਖੜ੍ਹੇ ਆ। ਸਭ ਤੋਂ ਵੱਡੀ ਗੱਲ ਹੈ, ਜਿੰਨੇ ਕਲਾਕਾਰ ਖੜ੍ਹੇ ਨੇ ਉਹਨਾਂ ਦਾ ਉਹ ਹਲਕਾ ਨਹੀਂ, ਕਿਸੇ ਦਾ ਜੱਦੀ ਹਲਕਾ ਨਹੀਂ, ਸਾਰੇ ਆਪਣੇ ਹਲਕੇ ਤੋਂ ਬਾਹਰ ਜਾ ਕੇ ਖੜ੍ਹਦੇ ਨੇ। ਵੀ ਇਹ ਮੇਰਾ ਆਪਣਾ ਹਲਕਾ, ਮੈਂ ਇੱਥੇ ਜੰਮਿਆ ਪਲਿਆ, ਇੱਥੇ ਹੀ ਪੜ੍ਹਿਆ, ਇੱਥੇ ਹੀ ਵੱਡਾ ਹੋਇਆ। ਜਿਹੜੀਆਂ ਵੱਡੀਆਂ ਆਪਣੀਆਂ ਮੇਨ ਪਾਰਟੀਆਂ ਨੇ, ਮੈਨੂੰ ਸਾਰਿਆਂ ਵੱਲੋਂ ਸੰਪਰਕ ਕੀਤਾ ਗਿਆ। ਮੈਨੂੰ ਮੀਟਿੰਗ ਲਈ ਵੀ ਆਫਰ ਦਿੱਤੀ ਗਈ ਆ ਕਿ ਤੁਸੀਂ ਆਓ ਮੀਟਿੰਗ ਕਰੋ, ਮੈਨੂੰ ਜੁਆਇਨਿੰਗ ਲਈ ਵੀ ਟਾਈਮ ਦਿੱਤੇ ਗਏ। ਸਾਰਿਆਂ ਨੇ ਤੁਸੀਂ ਸੁਣੇ ਨੇ ਜੀ, ਜਿਵੇਂ ਮੇਲਾ ਵੇਖਦੀ ਹੈ ਮੁਟਿਆਰੇ ਮੇਲਾ ਤੈਨੂੰ ਵੇਖਦਾ, ਸਰਬਜੀਤ ਚੀਮੇ ਦਾ ਗਾਣਾ ਸੀ, ਤੇ ਦੁਰਗੇ ਰੰਗੀਲੇ ਦਾ ਗਾਣਾ ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਉਸ ਤੋਂ ਬਾਅਦ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਲਓ ਜੀ, ਇੱਕ ਹੋਰ ਪ੍ਰਸਿੱਧ ਕਲਾਕਾਰ ਆ ਗਿਆ ਮੈਦਾਨ 'ਚ। ਮੇਲਾ ਵੇਖਦੀ ਏ ਮੁਟਿਆਰੇ, ਮੇਲਾ ਤੈਨੂੰ ਦੇਖਦਾ, ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ ਥਾਣਿਆਂ 'ਚ ਰੋਲਤਾ, ਬਾਪੂ ਤੇਰਾ ਗੁਜ਼ਰ ਗਿਆ ਕਰਜ਼ਾ ਲਾਹੁੰਦਾ ਅਮੀਰਾਂ ਦਾ ਵਰਗੇ ਪ੍ਰਸਿੱਧ ਗੀਤ ਲਿਖਣ ਵਾਲਾ ਗੀਤਕਾਰ ਭੱਟੀ ਭੜੀ ਵਾਲੇ ਲੜਨਗੇ ਲੋਕ ਸਭਾ ਚੋਣ। ਉਹਨਾਂ ਦਾ ਕਹਿਣਾ ਕਿ ਇਲਾਕੇ ਦੇ ਲੋਕਾਂ ਦੀ ਅਤੇ ਸਮਾਜ ਸੇਵੀ ਸੰਸਥਾਵਾਂ ਅਤੇ ਕਲਾਕਾਰਾਂ ਦੀ ਉਹਨਾਂ ਨੂੰ ਹੈ ਫੁੱਲ ਸਪੋਰਟ, ਹਰ ਤਰ੍ਹਾਂ ਮਦਦ ਲਈ ਤਿਆਰ। ਕਹਿੰਦੇ ਤੁਸੀਂ ਭੱਟੀ ਸਾਹਿਬ ਤੁਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਲਓ ਜੀ, ਤੁਸੀਂ ਆਪ ਹੀ ਸੁਣ ਲਓ, ਪ੍ਰਸਿੱਧ ਗੀਤਕਾਰ ਜਿਨ੍ਹਾਂ ਨੇ ਮਨ ਬਣਾ ਲਿਆ ਹੁਣ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਚੋਣ ਲੜਨ ਦਾ, ਉਹ ਲੜਨ ਜਾ ਰਹੇ ਹਨ ਚੋਣ। ਤੁਸੀਂ ਆਪ ਹੀ ਉਹਨਾਂ ਦੇ ਮੂੰਹੋਂ ਸੁਣੋ ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦੇ ਵਿਚਾਰ ਸੁਣੋ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਕਿਉਂਕਿ ਚੋਣਾਂ ਆ ਗਈਆਂ ਨੇ ਤੇ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਵੀ ਜਿਹੜੇ ਉਤਾਰ ਦਿੱਤੇ ਨੇ, ਪਰ ਅਸੀਂ ਇੱਕ ਸੋਚਿਆ ਕਿ ਅਸੀਂ ਆਜ਼ਾਦ ਸੋਚ ਨਾਲ, ਆਜ਼ਾਦ ਵਿਚਾਰਧਾਰਾ ਨਾਲ ਅਸੀਂ ਇਹ ਜਿਹੜੀ ਲੜਾਈ ਹੈ ਜਾਂ ਲੋਕਾਂ ਦੀ, ਪਬਲਿਕ ਦੀ ਗੱਲ ਹੈ, ਲੋਕਾਂ ਦੀ ਗੱਲ ਹੈ, ਅਸੀਂ ਸੋਚਦੇ ਹਾਂ ਕਿ ਅਸੀਂ ਉਹਨੂੰ ਸਿੱਧੀ ਗੌਰਮੈਂਟ ਤੱਕ ਅਸੀਂ ਪਹੁੰਚਾ ਸਕਦੇ ਹਾਂ। ਤੇ ਕਿਉਂਕਿ ਗੀਤਕਾਰੀ ਖੇਤਰ ਦੇ ਵਿੱਚ ਜਿਹੜਾ ਹੈਗਾ ਸਰਕਲ ਹੋਣ ਕਰਕੇ ਬਹੁਤ ਸਾਰਾ ਪਿਆਰ ਜਿਹੜਾ ਮੈਂ ਹਲਕੇ ਦੇ ਵਿੱਚ ਸਾਰੇ ਜਾ ਕੇ ਆਇਆ ਤੇ ਉਹ ਪਿਆਰ ਬੜਾ ਮਿਲਿਆ, ਤੇ ਉਹਦੇ ਨਾਲ ਮੈਨੂੰ ਲੱਗਿਆ ਕਿ ਸਾਨੂੰ ਵੀ ਜਿਹੜਾ ਇਹ ਜਿਹੜੀ ਪਬਲਿਕ ਦੀ ਗੱਲ ਹੈ, ਕਿਤੇ ਨਾ ਕਿਤੇ ਸਾਨੂੰ ਉਹ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਸਾਨੂੰ ਵਿਚਰਨਾ ਚਾਹੀਦਾ। ਤੇ ਮੈਂ ਅੱਜ ਖੰਨੇ ਆਇਆ ਵਿਸ਼ੇਸ਼ ਕਰਕੇ ਸਾਡੇ ਚਾਚਾ ਜੀ ਸ਼ਸ਼ੀ ਵਰਧਨ ਜੀ, ਜਿਹੜੇ ਕਿ ਆਪ ਇੱਕ ਬੜੇ ਸੋਸ਼ਲ ਵਰਕਰ ਵੀ ਨੇ, ਪੋਲੀਟੀਕਲ ਤੌਰ ਤੇ ਸਾਰੀਆਂ ਪਾਰਟੀਆਂ ਦੇ ਵਿੱਚ ਇਹਨਾਂ ਦਾ ਬੜਾ ਮੁਕਾਮ ਹੈ ਤੇ ਧਾਰਮਿਕ ਸੰਸਥਾਵਾਂ 'ਚ ਇਹਨਾਂ ਦਾ ਬੜਾ ਅੱਛਾ ਮੁਕਾਮ ਹੈ। ਸੋ ਮੈਂ ਉਹਨਾਂ ਕੋਲ ਅੱਜ ਆਇਆ ਜੀ ਉਹਨਾਂ ਦੀ ਗਾਈਡੈਂਸ ਲੈਣ ਲਈ, ਆਸ਼ੀਰਵਾਦ ਲੈਣ ਲਈ, ਕਿਉਂਕਿ ਇਹਨਾਂ ਨੂੰ ਸਾਰੇ ਗੁਰ ਰਾਜਨੀਤੀ ਦੇ ਪਤਾ ਨੇ ਤੇ ਉਹਨੂੰ ਲੈ ਕੇ ਅਸੀਂ ਅੱਗੇ ਭਵਿੱਖ ਦੇ ਵਿੱਚ ਕੀ ਅਸੀਂ ਉਹਦਾ ਪ੍ਰਚਾਰ ਕਰਨਾ ਹੈ, ਕਿਵੇਂ ਅਸੀਂ ਤੁਰਨਾ ਹੈ, ਤੇ ਉਹ ਅੱਜ ਅਸੀਂ, ਮੈਂ ਤਾਂ ਕਰਕੇ ਖੰਨੇ ਅੱਜ ਫੇਰੀ ਤੇ ਆਇਆ ਜੀ।
ਭੱਟੀ ਭੜੇ ਦਾ ਇੱਕ ਬਹੁਤ ਬੜਾ ਨਾਮ ਵੀ ਹੈ।
ਜੀ ਬਿਲਕੁਲ ਜੀ, ਮੈਂ ਅਸਲ ਦੇ ਵਿੱਚ ਅਸੀਂ ਬਿਨਾਂ ਪਹਿਲਾਂ ਦੱਸੇ ਤੋਂ ਕਿਸੇ ਨੂੰ 6 ਮਹੀਨਿਆਂ ਤੋਂ ਅਸੀਂ ਲੋਕਾਂ ਦੇ ਵਿੱਚ ਪਬਲਿਕ 'ਚ ਇਕੱਲੇ ਇਕੱਲੇ ਪਿੰਡਾਂ 'ਚ ਜਾ ਕੇ ਆਏ। ਪਰ ਪਿੰਡਾਂ ਦੇ ਵਿੱਚੋਂ ਕੀ ਹੈ ਜੀ, ਲੋਕ ਅਸਲੀਅਤ ਇਹੀ ਹੈ ਵੀ ਸਾਰੀਆਂ ਹੀ ਪਾਰਟੀਆਂ ਤੋਂ ਲੋਕ ਤੰਗ ਹੋ ਗਏ। ਲੋਕ ਕਹਿੰਦੇ ਵੀ ਅਸੀਂ ਉਹ ਵੀ ਦੇਖੀ, ਸਾਡੇ ਦਾਦੇ ਨੇ ਦੂਜੀ ਪਾਰਟੀ ਦੇਖੀ, ਸਾਡੇ ਬਾਪ ਨੇ ਇਹ ਦੇਖੀ, ਅਸੀਂ ਆਹ ਦੇਖੀ, ਨਵੀਆਂ ਵੀ ਸਾਰਾ ਕੁਝ ਦੇਖ ਲਿਆ। ਕਹਿੰਦੇ ਪਰ ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨੋਂ ਦਿਨ ਹੋਰ ਜ਼ਿਆਦਾ ਬਦਤਰ ਹੁੰਦੇ ਜਾ ਰਹੇ ਨੇ, ਵੀ ਅਸੀਂ ਤਾਂ ਐਤਕੀ ਵੋਟ ਪਾਉਣੀ ਨਹੀਂ ਜਾਣ, ਅਸੀਂ ਨੋਟਾ ਦਾ ਬਟਨ ਦੱਬਾਂਗੇ, ਨਹੀਂ ਅਸੀਂ ਵੋਟ ਹੀ ਨਹੀਂ ਪਾਉਣ ਜਾਣਾ। ਪਰ ਜਦੋਂ ਅਸੀਂ ਗਏ ਹਾਂ ਪਿੰਡਾਂ ਦੇ ਵਿੱਚ, ਅਸੀਂ ਗੱਲ ਕੀਤੀ ਕਿ ਅਸੀਂ ਆਜ਼ਾਦ ਹਾਂ, ਤੇ ਉਹ ਫਿਰ ਉਹਨਾਂ ਦਾ ਮਨ ਲੱਗਦਾ ਕਿ ਹਾਂ ਅੱਛਾ ਹਾਂ ਠੀਕ ਹੈ, ਠੀਕ ਹੈ, ਤੁਹਾਡਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਤਾਂ ਤੁਸੀਂ ਆਓ, ਅਸੀਂ ਤੁਹਾਡੇ ਨਾਲ ਤੁਰਾਂਗੇ। ਤੇ ਪਰ ਇਸ ਵੇਲੇ ਕਿਉਂਕਿ ਥੋੜ੍ਹਾ ਜਿਹਾ ਲੋਕ ਸੂਝਵਾਨ ਵੀ ਹੋ ਗਏ ਨੇ, ਲੋਕਾਂ ਨੂੰ ਪਤਾ ਵੀ ਹੈ ਸਾਰਾ ਕੁਝ, ਸਮਝਦਾਰ ਨੇ। ਤੇ ਉੱਥੇ ਜਿਵੇਂ ਅਸੀਂ ਆਜ਼ਾਦ ਦੀ ਜਦੋਂ ਗੱਲ ਕਰਦੇ ਹਾਂ, ਅਸੀਂ ਆਜ਼ਾਦ ਸੋਚ ਦੀ ਗੱਲ ਕਰਦੇ ਹਾਂ, ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹ ਵੀ ਆਜ਼ਾਦ ਸੋਚ ਦੀ ਗੱਲ ਕਰਦੇ ਨੇ। ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਉਹਨਾਂ ਦੀ ਸੋਚ ਸਾਡੀ ਸੋਚ ਉਹਨਾਂ ਨਾਲ ਮਿਲੂਗੀ, ਮੈਚ ਕਰੂਗੀ, ਤੇ ਅਸੀਂ ਉਮੀਦ ਆ ਵੀ ਸਾਡੇ ਨਾਲ ਲੋਕ ਤੁਰਨਗੇ।
ਕੋਈ ਐਸਾ ਸਮਾਂ ਵੀ ਆਇਆ ਕਿਸੇ ਪਾਰਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਸੀਂ ਕਿਸੇ ਪਾਰਟੀ ਨਾਲ ਕੋਈ ਸੰਪਰਕ ਕਰਦੇ ਹੋ ਤਾਂ?
ਜੀ, ਮੈਨੂੰ ਦੋ ਤਿੰਨ ਜਿਹੜੀਆਂ ਵੱਡੀਆਂ ਆਪਣੀਆਂ ਮੇਨ ਪਾਰਟੀਆਂ ਨੇ, ਮੈਨੂੰ ਸਾਰਿਆਂ ਵੱਲੋਂ ਸੰਪਰਕ ਕੀਤਾ ਗਿਆ। ਮੈਨੂੰ ਮੀਟਿੰਗ ਲਈ ਵੀ ਆਫਰ ਦਿੱਤੀ ਗਈ ਹੈ ਕਿ ਤੁਸੀਂ ਆਓ ਮੀਟਿੰਗ ਕਰੋ। ਮੈਨੂੰ ਜੁਆਇਨਿੰਗ ਲਈ ਵੀ ਟਾਈਮ ਦਿੱਤੇ ਗਏ ਕਿ ਤੂੰ ਜੁਆਇਨਿੰਗ ਕਰੋ। ਪਰ ਮੈਨੂੰ ਲੱਗਦਾ ਕਿ ਜਿਵੇਂ ਮੈਂ ਪਿੰਡਾਂ 'ਚ ਵਿਚਰ ਕੇ ਆਇਆ, ਜੋ ਮੈਨੂੰ ਆਪਣੇ ਮੈਂ ਗਰਾਊਂਡ ਲੈਵਲ 'ਤੇ ਬਿਨਾਂ ਕਿਸੇ ਨੂੰ ਦੱਸੇ ਤੋਂ, ਬਿਨਾਂ ਮੀਡੀਆ ਦੇ ਸਾਹਮਣੇ ਜਾਏ ਤੋਂ ਮੈਂ ਕੰਮ ਕੀਤਾ, ਤਾਂ ਮੈਨੂੰ ਲੱਗਦਾ ਵੀ ਉੱਥੇ ਮੈਨੂੰ ਲੱਗਦਾ ਕਿ ਮੈਂ ਜਿਹੜੇ ਇਹਨਾਂ ਦਾ ਜਿਹੜਾ ਆਪਸੀ ਟਕਰਾਅ ਹੈ ਪਾਰਟੀਆਂ ਦਾ, ਤੇ ਮੈਨੂੰ ਲੱਗਦਾ ਕਿ ਉਹਦੇ ਵਿੱਚ ਸਾਡਾ ਜ਼ਿਆਦਾ ਪਲੜਾ ਭਾਰੀ ਹੋ ਸਕਦਾ।
ਭੱਟੀ ਸਾਹਿਬ, ਕਈ ਵਾਰ ਤਾਂ ਨਾ ਲੋਕਾਂ ਦੇ ਦਿਮਾਗ 'ਚ ਭੱਟੀ ਭੜੀ ਵਾਲਾ, ਕਿਉਂਕਿ ਚਿਹਰਾ ਪਬਲਿਸ਼ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ ਜੀ, ਸਭ ਮੇਰੇ ਗੀਤ ਸਾਰਿਆਂ ਨੇ ਤੁਸੀਂ ਸੁਣੇ ਨੇ ਜੀ, ਜਿਵੇਂ ਮੇਲਾ ਵੇਖਦੀ ਹੈ ਮੁਟਿਆਰੇ ਮੇਲਾ ਤੈਨੂੰ ਵੇਖਦਾ, ਸਰਬਜੀਤ ਚੀਮੇ ਦਾ ਗਾਣਾ ਸੀ, ਤੇ ਦੁਰਗੇ ਰੰਗੀਲੇ ਦਾ ਗਾਣਾ ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਉਸ ਤੋਂ ਬਾਅਦ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਤੇ ਹੋਰ ਬਹੁਤ ਸਾਰੇ ਗਾਣੇ ਨੇ ਜੀ। ਹੁਣ ਫਿਲਮਾਂ ਦੇ ਵਿੱਚ ਗਾਣੇ ਆਏ ਨੇ, ਰੋਸ਼ਨ ਪ੍ਰਿੰਸ ਦੀ ਫਿਲਮ ਆਈ ਹੈ, ਉਹਦੇ ਵਿੱਚ ਗਾਣਾ ਆਇਆ, ਜੱਟੀ 15 ਮਰਬਿਆਂ ਵਾਲੀ ਫਿਲਮ ਆਈ ਹੈ, ਉਸ 'ਚ ਵੀ ਗੀਤ ਆਇਆ, ਤੇ ਹਿੰਦੀ ਫਿਲਮਾਂ ਦੋ ਨੇ ਜੀ, ਉਹਨਾਂ ਦੇ ਵਿੱਚ ਮੇਰੇ ਗਾਣੇ ਆ ਰਹੇ ਨੇ, ਵੱਡੇ ਪੱਧਰ ਦੀਆਂ ਫਿਲਮਾਂ ਨੇ। ਤੇ ਹੋਰ ਬਹੁਤ ਸਾਰੇ ਗਾਣੇ ਨੇ ਜਿਹੜੇ ਉਹ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਜਸਵੀਰ ਜੱਸੀ, ਮਲਕੀਤ ਸਿੰਘ, ਤੇ ਇਹਨਾਂ ਦੀਆਂ ਆਵਾਜ਼ਾਂ 'ਚ, ਮੀਕਾ ਸਿੰਘ, ਇਹਨਾਂ ਦੀ ਆਵਾਜ਼ਾਂ 'ਚ ਵੀ ਗਾਣੇ ਆ ਰਹੇ ਨੇ।
ਭੱਟੀ ਭੜੀ ਵਾਲਾ ਨਾਲ ਇਸ ਟਾਈਮ ਕਲਾਕਾਰ ਕਿੰਨੇ ਕੁ ਸਪੋਰਟ ਕਰ ਰਹੇ ਨੇ?
ਦੇਖੋ ਜੀ, ਕਲਾਕਾਰਾਂ ਦੀ ਮੈਨੂੰ ਸਾਰਿਆਂ ਦੀ ਪੂਰੀ ਸਪੋਰਟ ਹੈ, ਕਲਾਕਾਰ, ਗੀਤਕਾਰ, ਜਿੰਨੇ ਮਿਊਜ਼ੀਸ਼ੀਅਨ ਨੇ। ਤੇ ਇਸ ਵੇਲੇ ਜੇ ਆਪਾਂ ਲਾਈਏ ਤਾਂ ਜਿਹੜਾ ਐਂਟਰਟੇਨਮੈਂਟ ਇੰਡਸਟਰੀ ਹੈ ਇਸ ਵੇਲੇ ਪੂਰੇ ਦੁਨੀਆ ਦੇ ਵਿੱਚ ਮਤਲਬ ਦੂਜੇ ਨੰਬਰ 'ਤੇ ਇੰਡਸਟਰੀ ਗਿਣੀ ਜਾਂਦੀ ਹੈ, ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਸਾਥ ਹੈ। ਇਹ ਸਾਰਿਆਂ ਨੂੰ ਲੱਗਦਾ ਕਿ ਇਹਦੇ ਰਾਹੀਂ ਅਸੀਂ ਆਪਣੀ ਗੱਲ, ਕਿਉਂਕਿ ਉਹਨਾਂ ਦੀਆਂ ਵੀ ਆਪਣੀਆਂ ਪ੍ਰੋਬਲਮਾਂ ਨੇ, ਮੰਗਾਂ ਨੇ, ਕਲਾਕਾਰਾਂ ਦੀਆਂ ਵੀ ਮੰਗਾਂ ਨੇ, ਉਹ ਵੀ ਅਸੀਂ ਰਲ ਕੇ ਜਿਹੜੀਆਂ ਸਾਰੀਆਂ ਪਹੁੰਚਾਵਾਂਗੇ। ਤੇ ਇਹਨਾਂ ਦਾ ਸਾਰਿਆਂ ਦਾ ਪੂਰਾ ਸਪੋਰਟ ਹੈ ਜੀ। ਉਹ ਵੀ ਇਹੀ ਕਹਿੰਦੇ ਨੇ ਕਿ ਤੁਸੀਂ ਤੁਰੋ, ਅਸੀਂ ਤੁਹਾਡੇ ਨਾਲ ਕਾਫਲਾ ਬਣ ਕੇ ਚੱਲਾਂਗੇ।
ਭੱਟੀ ਸਾਹਿਬ, ਭਗਵੰਤ ਕੀ ਲੱਗਦਾ ਕਿ ਵੀ ਉਹਨਾਂ ਦੇ ਮੁਕਾਬਲੇ 'ਚ ਇਲੈਕਸ਼ਨ, ਉਹਨਾਂ ਦੀ ਪਾਰਟੀ ਦੇ ਅਲੱਗ ਹੋ ਕੇ ਇਲੈਕਸ਼ਨ ਲੜਨਾ?
ਜੀ।
ਗੱਲ ਇਹ ਹੈ ਜੀ, ਦੇਖੋ, ਇਹ ਸ਼ੁਰੂ ਤੋਂ ਚੱਲਦਾ ਹੈ, ਰਾਜਨੀਤੀ ਹੈ, ਹਰ ਬੰਦੇ ਦੀ ਆਪਣੀ ਇੱਕ ਅਲੱਗ ਪਾਰਟੀ ਹੋ ਸਕਦੀ ਹੈ, ਅਲੱਗ ਸੋਚ ਹੋ ਸਕਦੀ ਹੈ। ਉਹ ਵੀ ਸਾਡੇ ਨਾਲ ਅਸੀਂ ਇਕੱਠੇ ਬਹੁਤ ਸਾਰਾ ਵਿਚਰੇ ਹਾਂ, ਅਸੀਂ ਇਕੱਠੇ ਸ਼ੁਰੂ ਤੋਂ, ਅੱਛੀ ਤਰ੍ਹਾਂ ਜਾਣਦੇ ਨੇ ਸਾਨੂੰ, ਅੱਛੀ ਤਰ੍ਹਾਂ ਮਤਲਬ ਮਿਲਦੇ ਵੀ ਹੈ। ਤੇ ਪਰ ਕਿਉਂਕਿ ਚਲੋ ਉਹ ਇਸ ਵੇਲੇ ਸੀਐਮ ਨੇ, ਵੱਡੇ ਮੁਕਾਮ ਤੇ ਨੇ, ਤੇ ਚਲੋ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਸੋਚ ਹੈ, ਸਾਨੂੰ ਆਪਣੀ ਸੋਚ ਵੀ ਅੱਗੇ ਲਿਆਉਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਕਿਸੇ ਦੀ ਸੋਚ ਦੇ ਥੱਲੇ ਦਬ ਕੇ ਰਹਿ ਜਾਈਏ ਤਾਂ ਅਸੀਂ ਆਪਣੀ ਗੱਲ ਨਹੀਂ ਕਰ ਸਕਦੇ, ਪਬਲਿਕ ਦੀ ਗੱਲ ਨਹੀਂ ਕਰ ਸਕਦੇ।
ਪਰ ਸਰ, ਲਾਸਟ ਕੁਐਸਚਨ ਜਿਹੜਾ ਹੈ, ਕਿਉਂਕਿ ਅੱਜ ਪਬਲਿਕ ਸੂਝਵਾਨ ਹੋ ਚੁੱਕੀ ਹੈ, ਪੜ੍ਹੀ ਲਿਖੀ ਹੋ ਚੁੱਕੀ ਹੈ ਔਰ ਪਬਲਿਕ ਚਾਹੁੰਦੀ ਵੀ ਹੈ ਕਿ ਪੜ੍ਹੇ ਲਿਖੇ ਜਿਹੜੇ ਨੇ ਆਗੂ, ਨੌਜਵਾਨ ਆਗੂ ਅੱਗੇ ਆਉਣ, ਜਿਹੜੇ ਕਿ ਦੇਸ਼ ਦੀ ਬਾਗਡੋਰ ਸੰਭਾਲ ਸਕਣ, ਪੰਜਾਬ ਦੀ ਬਾਗਡੋਰ ਸੰਭਾਲ ਸਕਣ।
ਜੀ।
ਤੁਸੀਂ ਕੀ ਕਰਦੇ ਹੋ ਤੇ ਕੀ ਤੁਹਾਡਾ ਜਿਹੜਾ ਹੈ?
ਜੀ, ਮੈਂ ਸਟੱਡੀ ਜਿਹੜੀ ਕੀਤੀ ਹੈ ਜੀ, ਮੈਂ ਮਾਸਟਰ ਡਿਗਰੀ ਮੈਂ ਕੀਤੀ ਹੈ ਜੀ ਤੇ ਪੰਜਾਬੀ ਲਿਟਰੇਚਰ ਦੇ ਵਿੱਚ। ਉਹ ਤੋਂ ਬਾਅਦ ਮੈਂ MBA finance degree ਕੀਤੀ ਹੈ ਜੀ। ਉਹ ਤੋਂ ਬਿਨਾਂ ਫਿਰ ਮੈਂ ਜੌਬ ਕੀਤੀ ਹੈ ਜੀ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ, ਤੇ ਉੱਥੋਂ ਵੀ ਮੈਂ ਰਿਟਾਇਰਮੈਂਟ ਹੁਣੇ ਲਈ ਹੈ ਜੀ ਪਿੱਛੇ। ਤੇ ਮੇਰਾ ਜਿਹੜਾ ਹੈਗਾ ਸਰਕਲ, ਉਹ ਸੋਸ਼ਲ ਵੀ ਹੈ ਤੇ ਦੂਸਰੇ ਪਾਸੇ ਜਿਹੜੇ ਸਾਡੇ ਮਿਊਜ਼ਿਕ ਲਾਈਨ ਉਹਦੇ ਵਿੱਚ ਵੀ ਹੈਗਾ, ਤੇ ਮੈਨੂੰ ਉਮੀਦ ਆ ਵੀ ਸਾਡੇ ਨਾਲ ਕਾਫੀ ਜ਼ਿਆਦਾ ਜਿਹੜਾ ਲੋਕ ਜੁੜਨਗੇ ਬਹੁਤ।
ਅੱਛਾ, ਲਾਸਟ ਦੇ ਵਿੱਚ ਤੁਸੀਂ ਜਿਹੜਾ ਹੈ ਸ਼ਸ਼ੀ ਵਰਧਨ ਜੀ ਨਾਲ ਜਿਹੜਾ ਹੈ ਅੱਜ ਮੁਲਾਕਾਤ ਕੀਤੀ ਹੈ।
ਜੀ।
ਕੀ ਰਿਸਪੌਂਸ ਦਿੱਤਾ ਹੈ?
ਜੀ ਬਿਲਕੁਲ ਜੀ, ਸ਼ਸ਼ੀ ਵਰਧਨ ਜੀ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟਿਆ ਕਿ ਇਹ ਸੋਸ਼ਲ ਤੌਰ ਤੇ ਕੋਈ ਲੋੜ ਨਹੀਂ ਇਹਨਾਂ ਦੀ ਜਾਣ ਪਛਾਣ ਦੇਣ ਦੀ। ਇਹ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਵੀ ਜਿਹੜੀਆਂ ਸੰਸਥਾਵਾਂ ਨੇ, ਹਿੰਦੂ ਸਮਾਜ ਹੋਵੇ ਜਾਂ ਬ੍ਰਾਹਮਣ ਸਭਾ ਹੋਵੇ ਜਾਂ ਹੋਰ ਵੀ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਆਪਣਾ ਇਹਨਾਂ ਦਾ ਮਕਾਮ ਹੈ ਬਹੁਤ ਵੱਡਾ। ਸੋ ਅਸੀਂ ਇਹਨਾਂ ਤੋਂ ਅੱਜ ਇਹਨਾਂ ਦੀ ਇਹੀ ਗਾਈਡੈਂਸ ਲੈਣ ਲਈ, ਇਹਨਾਂ ਦਾ ਆਸ਼ੀਰਵਾਦ ਲੈਣ ਲਈ ਆਏ ਸੀ ਤੇ ਬਹੁਤ ਅੱਛਾ ਗਾਈਡ ਕੀਤਾ ਤੇ ਸਾਨੂੰ ਲੱਗਦਾ ਵੀ ਜਿਹੜੀ ਇਹਨਾਂ ਦੀ ਗਾਈਡੈਂਸ ਥੱਲੇ ਅਸੀਂ ਜਿਹੜਾ ਭਵਿੱਖ ਦੇ ਵਿੱਚ ਜਿਹੜੀ ਸਾਡੀ ਮੁਹਿੰਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਥੋੜ੍ਹੇ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ, ਤੇ ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ।
ਭੱਟੀ ਭੜੀ ਜੀ, ਇੱਕ ਸਵਾਲ ਹੋਰ ਹੈ ਜੀ।
ਜੀ।
ਜਿਵੇਂ ਸ਼ੁਰੂ ਤੋਂ ਹੀ ਆਇਆ ਵੀ ਜਿਵੇਂ ਹੰਸਰਾਜ ਹੰਸ ਖੜ੍ਹੇ ਨੇ ਜਾਂ ਫਿਲਮੀ ਐਕਟਰ ਸੰਨੀ ਦਿਓਲ ਜਿੱਤ ਕੇ ਗਏ ਨੇ।
ਜੀ।
ਅਤੇ ਹੋਰ ਕਲਾਕਾਰ, ਗੀਤਕਾਰ ਕਲਾਕਾਰ, ਫਿਲਮੀ ਕਲਾਕਾਰ, ਗਾਇਕ ਕਲਾਕਾਰ ਵਿੱਚੋਂ ਕਈ ਕਾਮਯਾਬ ਵੀ ਹੋਏ, ਲੇਕਿਨ ਉਹ ਬਾਅਦ ਚ ਆ ਕੇ ਆਪਣੇ ਵਿੱਚੋਂ ਜਿਵੇਂ ਪੁੱਛਿਆ ਨਹੀਂ ਲੋਕਾਂ ਨੂੰ, ਇੱਕ ਤੁਹਾਡੇ ਤੇ ਇਤਬਾਰ ਕਿਵੇਂ ਜੰਮੂਗਾ ਜੀ ਸਰ?
ਨਹੀਂ, ਬਿਲਕੁਲ ਜੀ, ਦੇਖੋ, ਸਭ ਤੋਂ ਪਹਿਲਾਂ ਇਹ ਹੈ ਜੀ, ਮੈਂ ਆਪਣੇ ਹਲਕੇ ਤੋਂ ਖੜ੍ਹ ਰਿਹਾ।
ਹਾਂਜੀ।
ਸਭ ਤੋਂ ਵੱਡੀ ਗੱਲ ਇਹ ਹੈ, ਜਿੰਨੇ ਕਲਾਕਾਰ ਖੜ੍ਹੇ ਨੇ ਉਹਨਾਂ ਦਾ ਉਹ ਹਲਕਾ ਨਹੀਂ, ਕਿਸੇ ਦਾ ਜੱਦੀ ਹਲਕਾ ਨਹੀਂ, ਸਾਰੇ ਆਪਣੇ ਹਲਕੇ ਤੋਂ ਬਾਹਰ ਜਾ ਕੇ ਖੜ੍ਹਦੇ ਨੇ। ਇਹ ਮੇਰਾ ਆਪਣਾ ਹਲਕਾ, ਮੈਂ ਇੱਥੇ ਜੰਮਿਆ ਪਲਿਆ, ਇੱਥੇ ਹੀ ਪੜ੍ਹਿਆ, ਇੱਥੇ ਹੀ ਵੱਡਾ ਹੋਇਆ ਤੇ ਮੇਰਾ ਲੋਕਾਂ ਨਾਲ ਮੋਹ ਮੁਹੱਬਤ ਹੈ, ਪਿਆਰ ਹੈ। ਲੋਕ ਮੇਰੇ ਤੇ ਵਿਸ਼ਵਾਸ ਕਰਦੇ ਨੇ ਤੇ ਮੈਨੂੰ ਲੋਕਾਂ ਤੇ ਵਿਸ਼ਵਾਸ ਹੈ ਵੀ ਉਹਨਾਂ ਦੇ ਵਿਸ਼ਵਾਸ ਨਾਲ ਮੈਂ ਖੜ੍ਹਾ ਰਹੂੰਗਾ ਤੇ ਮੈਂ ਉਹਨਾਂ ਦੇ ਹਰ ਪਲ ਜਦੋਂ ਬੁਲਾਉਣਗੇ ਮੈਂ ਹਾਜ਼ਰ ਰਹੂੰਗਾ।
ਧੰਨਵਾਦ।
ਜੀ।